ਸੌਂ ਜੀ 8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੌਟਲ ਦੇ ਬਾਹਰ ਅੰਜਾਏ ਗੜ ਵਿਖੇ ਉਸ ਲੇਡੀਜ਼ ਦੇ ਜਿਹੜੇ ਆਵਾਰਾ ਫਿਰ ਰਹੇ ਆ ਤੇ ਦਾਦਾ ਰੂਪਾਂ ਦੀ ਡੇਟ ਕਰਦੇ ਆ ਡੇਟ ਕਰਦੇ ਜੀ ਜਦੋਂ ਜਦੋਂ ਤਲਾਹ ਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਉਹ ਵੀ ਸੱਦੀ ਖੜੇ ਆ ਤੇ ਇਹਨਾਂ ਦੇ ਕਰਦੇ ਕੀ ਸੀ ਜੀ ਉੱਥੇ ਇਹ ਜੀ ਲੜਕੀਆਂ ਗਾੜੀਆਂ ਢੀਕ ਕਰਦੇ ਆ ਆ ਤੇ ਬੰਦੇ ਸਾਰੇ ਤਾਂ ਕੰਮ ਕਰਦੇ ਪੀਣੇ ਸਾਰੇ ਸੁਵਰਜਿਓ ਤੁਸੀ ਚੱਲ ਰਹੀ ਹੈ ਜੀ ਨੰਨੇ ਕਿਥੋਂ ਰਹਿਣ ਵਾਲੇ ਨੇ ਬੁੱਢੇ ਜੀ ਲੋਕ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈ ਰਹੀ ਜੀ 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 ਹੈਗਾ ਜੀ ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਕਰਦਾ ਸ਼ਾਰਗ ਨੂੰ ਲੈ ਕੇ ਆਉਂਦਾ ਹੈ ਤੇ ਫਿਰ ਹੋਟਲ ਵਿੱਚ ਪਹੁੰਚਾਉਂਦੇ ਜੀ ਕਿਹਨੇ ਹੋਟਲ ਦੇ ਵਿੱਚ ਫੇਰ ਦੇ ਦਿੱਤੀ ਜੀ ਇਹ ਲੱਗਦਾ ਕੋਈ ਜ਼ਿਆਦਾ ਜ਼ਿਆਦਾ ਪੰਜਾਬ ਹੋਟਲ ਦੇ ਅੰਦਰ ਕੋਈ ਸਿੱਧਾ ਬਾਹਰ ਨਹੀਂ ਅੰਦਰ ਜਾਂਦੇ ਆ ਆ ਹੋਟਲ ਵਾਲੇ ਕੋਲ ਪੁੱਛ ਗਏ ਸੀ ਕੀਤੀ ਗਈ ਹੈ ਜੀ ਆਈਡੀ ਫਿਰ ਬਿਲਕੁਲ ਜੀ ਜੀ ਕੀਤੀ ਗਈ ਸੀ ਈਪੋਸੀਅਸ ਕੀ ਕੀਤੀ ਪੋਸਟੇਸ ਕੀਤੀ ਗਈ ਆ ਵੀ ਕਿਦਾਂ ਐ ਕੋਟੇ ਕੈਂਟਰੀ ਕੋਟੇ ਕੈਂਟਰੀ ਕਰਦੇ ਹੋ ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ ਆ ਹੋਟਲ ਵਾਲੇ ਉਹਦਾਇਤ ਜਾਰੀ ਕੀਤੀ ਗਈ ਹੈ ਜੀ ਉਹਨਾਂ ਜਿਹੜੀਆਂ ਇਹ ਕੁੜੀਆਂ ਮਾਰਾ ਘੁੰਦੀਆਂ ਉਹਨਾਂ ਨੂੰ ਕਮਰੇ ਨਾਲ ਦਿੱਤੇ ਬਿਲਕੁਲ ਜੀ ਜੀਨਰਲ ਅਸਟਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਹੈ ਵੀ ਇਹੋ ਜਿਹੀ ਕੋਈ ਗਲਤਵੱਤ ਨਹੀਂ ਹੋਣੀ ਚਾਹੀਦੀ ਦੇਖੋ ਗੱਲਬਾਤ ਹੋਈ ਤੇ ਉਹਨਾਂ ਦੇ ਮੁਆਇਜ਼ ਜਿਹੜੀ ਆ ਅਸੋਂ ਜੀ 8 ਤਰੀਕ ਦੀ ਗੱਲ ਹੈ ਉਹਨੂੰ ਤਲਾਹ ਮਿਲੀ ਜੀ ਤੇ ਪੰਜਾਬ ਹੋਟਲ ਦੇ ਬਾਹਰ ਅੰਜਾ ਹੈ ਗੜ ਵਿਖੇ ਉਸ ਲੇਡੀਜ਼ ਦੇ ਜਿਹੜੇ ਆਵਾਰਾ ਤੇ ਰਹੇ ਆ ਤੇ ਦਾਦਾ ਰੂਪਾਂ ਦੀ ਡੇਟ ਕਰਦੇ ਆ ਡੇਟ ਕਰਦੇ ਜੀ ਜਦੋਂ ਜਦੋਂ ਸ਼ਾਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਖੋਪਰੀ ਤੇ ਫੜੇ ਆ ਤੇ ਇਹਨਾਂ ਦੇ ਕਰਦੇ ਕੀ ਸੀ ਜੀ ਉੱਥੇ ਇਹ ਜੀ ਲੜਕੀਆਂ ਗਾੜੀਆਂ ਠੀਕ ਕਰਦੇ ਆ ਆ ਬੰਦੇ ਸਮੇਂ ਤੋਂ ਕੰਮ ਕਰਦੇ ਪੀਣੇ ਸਾਰੇ ਇਸ ਵਾਰ ਜੀ ਤ੍ਰਤੀ ਸਰ ਰਹੀ ਹੈ ਜੀ ਤੁੰਗ ਨੇ ਕਿਥੋਂ ਰਹਿਣ ਵਾਲੇ ਨੇ ਬੁੱਢੇ ਜੀ ਲੋਕੋ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਹਾਂਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈ ਰਾਈ ਜੀ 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 ਹੈਗਾ ਜੀ ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਕਰਦਾ ਸ਼ਾਹਰ ਨੂੰ ਲੈ ਕੇ ਜਾਂਦਾ ਹੈ ਫਿਰ ਹੋਟਲ ਵਿੱਚ ਪਹੁੰਚਾਉਂਦੇ ਨੇ ਕਿਹੜੇ ਹੋਟਲ ਦੇ ਵਿੱਚ ਕੈਡ ਦੇ ਦੀ ਜੀ ਇਹ ਲੱਗਦਾ ਹੈ ਜ਼ਿਆਦਾ ਜ਼ਿਆਦਾ ਪੰਜਾਬ ਹੋਟਲ ਦੇ ਐਂਡ ਕੋਈ ਸਿੱਧਾ ਬਾਹਰ ਨਹੀਂ ਅੰਦਰ ਜਾਂਦੇ ਆ ਹੋਟਲ ਵਾਲੇ ਕੋਲ ਪੁੱਛ ਗਏ ਸੀ ਕੀਤੀ ਗਈ ਹੈ ਜੀ ਆਈਡੀ ਫਿਰ ਬਿਲਕੁਲ ਜਾਂਦੇ ਨਾਲ ਪਹਾਂਦੀ ਕੀਤੀ ਗਈ ਕੀ ਪੁੱਛੀ ਸੀ ਕੀਤੀ ਗਈ ਹੈ ਵੀ ਕਿਦਾਂ ਐ ਕੋਡੇ ਐਂਟਰੀ ਕੋਡੇ ਐਂਟਰੀ ਕਰਦੇ ਹੋ ਸੈਂਟਰੀਆਂ ਜਿਹੜੇ ਨਹੀਂ ਸਹੀ ਸੀ ਉਹਨਾਂ ਤੇ ਕਾਰਵਾਈ ਕੀਤੀ ਗਈ ਆ। ਆ ਹੋਟਲ ਵਾਲੇ ਉਹ ਹਦਾਇਤ ਜਾਰੀ ਕੀਤੀ ਗਈ ਹੈ ਜੀ ਉਹਨਾਂ ਜਿਹੜੀਆਂ ਇਹ ਕੁੜੀਆਂ 12 ਮਾਰਾਂ ਭੀਂਆਂ ਨੂੰ ਕਮਰੇ ਨਾਲ ਦਿੱਤੇ ਜਾ ਬਿਲਕੁਲ ਜੀ ਸੀਨੀਅਰ ਅਸਟੋਡਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਹੈ ਇਹੋ ਜਿਹੀ ਗਲਵੱਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤੇ ਉਹਨਾਂ ਦੇ ਨਜ਼ਾਇਜ਼ ਜਿਹੜੀ ਆ